ਉੱਤੇ ਡੌਗ ਲਵਰਸ ਉਤਰੇ ਨੇ, ਕਿਉਂਕਿ ਸਰਕਾਰ ਦੇ ਵੱਲੋਂ ਬੈਨ ਲਗਾ ਦਿੱਤਾ ਗਿਆ ਹੈ। ਤਾਂ ਇਹ ਸਭ ਦੇ ਵਿਚਾਲੇ ਹੱਥਾਂ ਦੇ ਵਿੱਚ ਡੌਗਸ ਦੇ ਬੈਨਰ ਚੁੱਕ ਕੇ ਜਿਹੜੇ ਹੈ ਡੌਗਸ ਲਵਰ ਸੜਕਾਂ ਦੇ ਉੱਤੇ ਨਿਕਲ ਚੁੱਕੇ ਨੇ ਤੇ ਚੇਤਾਵਨੀ ਵੀ ਦੇ ਦਿੱਤੀ ਗਈ ਹੈ ਕਿ ਜੇਕਰ ਇਹ ਬੈਨ ਨਾ ਹਟਾਇਆ ਤਾਂ ਕੋਰਟ ਦਾ ਰੁਖ ਕੀਤਾ ਜਾਏਗਾ। ਪਿਟਬੁਲ ਅਤੇ ਹੋਰ ਵਿਦੇਸ਼ੀ ਨਸਲਾਂ ਦੇ ਬੇਜ਼ੁਬਾਨਾਂ ਨੂੰ ਘਰ ਦੇ ਵਿੱਚ ਰੱਖਣ ਅਤੇ ਬਰੀਡਿੰਗ ਨੂੰ ਲੈ ਕੇ ਜੋ ਹੈ ਕੇਂਦਰ ਸਰਕਾਰ ਦੇ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਹੈ, ਜਿਸ ਤੇ ਪਾਬੰਦੀ ਦੇ ਉੱਤੇ ਡੌਗ ਲਵਰਸ ਜਿਹੜੇ ਹੈ ਨਾ ਖੁਸ਼ ਹੁੰਦੇ ਹੋਏ ਵਿਖਾਈ ਦੇ ਰਹੇ ਨੇ। ਤੇ ਇਹੀ ਕਾਰਨ ਹੈ ਕਿ ਜਲੰਧਰ ਬੱਸ ਸਟੈਂਡ ਵਿਖੇ ਜੋ ਹੈ ਸਰਕਾਰ ਦੇ ਵਿਰੁੱਧ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ ਹੈ ਤੇ ਇਸ ਦਰਮਿਆਨ ਮੰਗ ਕੀਤੀ ਗਈ ਹੈ ਕਿ ਜਿਹੜੀ ਇਹ ਪਾਬੰਦੀ ਲਗਾਈ ਗਈ ਹੈ ਇਸ ਨੂੰ ਹਟਾਇਆ ਜਾਏ, ਨਹੀਂ ਤਾਂ ਕੋਰਟ ਦਾ ਰੁਖ ਕੀਤਾ ਜਾਏਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਬੱਸ ਸਟੈਂਡ ਦੇ ਨਜ਼ਦੀਕ ਦੀਆਂ, ਜਿੱਥੇ ਕਿ ਡੌਗ ਲਵਰਸ ਹੱਥਾਂ ਦੇ ਵਿੱਚ ਬੈਨਰ ਚੁੱਕ ਕੇ ਬੇਜ਼ੁਬਾਨਾਂ ਦਾ ਸੜਕਾਂ ਦੇ ਉੱਤੇ ਨਿਕਲੇ ਨੇ। ਕੜਕਦੀ ਧੁੱਪ ਦੇ ਵਿੱਚ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਇਹ ਬੈਨ ਲਗਾਇਆ ਗਿਆ ਇਸ ਨੂੰ ਹਟਾਇਆ ਜਾਏ, ਕਿਉਂਕਿ ਲਗਾਤਾਰ ਜੋ ਹੈ ਇਹਨਾਂ ਬੇਜ਼ੁਬਾਨਾਂ ਦੇ ਕਰਕੇ ਹਾਦਸੇ ਵਾਪਰ ਰਹੇ ਸਨ, ਲੋਕਾਂ ਦੀਆਂ ਜਾਨਾਂ ਜਾ ਰਹੀਆਂ ਸਨ। ਪਰ ਇਹ ਸਭ ਦੇ ਵਿਚਾਲੇ ਇਹਨਾਂ ਡੌਗ ਲਵਰਸ ਦਾ ਕਹਿਣਾ ਹੈ ਕਿ ਇਹਨਾਂ ਪਿਟਬੁਲ ਅਤੇ ਹੋਰ ਵਿਦੇਸ਼ੀ ਨਸਲਾਂ ਦੇ ਕੁੱਤਿਆਂ ਦੇ ਉੱਤੇ ਬੈਨ ਲਗਾਉਣ ਤੋਂ ਪਹਿਲਾਂ ਸਰਕਾਰ ਨੂੰ ਕਦਮ ਚੁੱਕਣੇ ਚਾਹੀਦੇ ਨੇ ਗਲੀ ਦੇ ਵਿੱਚ ਫਿਰਦੇ ਅਵਾਰਾ ਕੁੱਤਿਆਂ ਨੂੰ ਲੈ ਕੇ, ਕਿਉਂਕਿ ਉਹਨਾਂ ਦੇ ਵੱਲੋਂ ਵੀ ਵੱਡੇ ਪੱਧਰ ਤੇ ਲੋਕਾਂ ਦਾ ਨੁਕਸਾਨ ਕੀਤਾ ਜਾ ਰਿਹਾ ਹੈ। ਕਿ ਉਹਨਾਂ ਬੇਜ਼ੁਬਾਨਾਂ ਦੇ ਉੱਤੇ ਤਾਂ ਕੋਈ ਨਕੇਲ ਨਹੀਂ ਕੱਸੀ ਜਾ ਰਹੀ, ਕੋਈ ਠੋਸ ਕਦਮ ਨਹੀਂ ਚੁੱਕੇ ਜਾ ਰਹੇ, ਪਰ ਪਿਟਬੁਲ ਅਤੇ ਹੋਰ ਵਿਦੇਸ਼ੀ ਨਸਲਾਂ ਦੇ ਡੌਗਸ ਦੇ ਉੱਤੇ ਜੋ ਹੈ ਸਰਕਾਰ ਦੇ ਵੱਲੋਂ ਬੈਨ ਲਗਾਇਆ ਗਿਆ ਹੈ, ਇਹ ਗਲਤ ਹੈ ਤੇ ਇਸ ਨੂੰ ਹਟਾਉਣਾ ਚਾਹੀਦਾ ਹੈ। ਤੇ ਚੇਤਾਵਨੀ ਵੀ ਸਰਕਾਰ ਨੂੰ ਦੇ ਦਿੱਤੀ ਗਈ ਹੈ ਕਿ ਜੇਕਰ ਇਹ ਬੈਨ ਨਾ ਹਟਾਇਆ ਤਾਂ ਡੌਗ ਲਵਰਸ ਦੇ ਵੱਲੋਂ ਜੋ ਹੈ ਕੋਰਟ ਦਾ ਰੁਖ ਕੀਤਾ ਜਾਏਗਾ, ਕਿਉਂਕਿ ਲਗਾਤਾਰ ਜੋ ਇਹਨਾਂ ਕੁੱਤਿਆਂ ਦੇ ਨਾਲ ਲੋਕਾਂ ਨੂੰ ਵੱਢਣ ਦਾ ਮਾਮਲੇ ਸਾਹਮਣੇ ਆ ਰਹੇ ਸਨ, ਕਈਆਂ ਦੀ ਜਾਨ ਵੀ ਗਈ ਸੀ, ਜਿਸ ਕਰਕੇ ਸਰਕਾਰ ਦੇ ਵੱਲੋਂ ਠੋਸ ਕਦਮ ਚੁੱਕੇ ਗਏ ਤੇ ਬੈਨ ਲਗਾ ਦਿੱਤਾ ਗਿਆ। ਪਰ ਡੌਗ ਲਵਰਸ ਜਿਹੜੇ ਆ ਇਸ ਫੈਸਲੇ ਤੋਂ ਨਾ ਖੁਸ਼ ਹੁੰਦੇ ਹੋਏ ਵਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਇਸ ਬੈਨ ਦੇ ਉੱਤੇ ਸਵਾਲ ਖੜੇ ਕੀਤੇ ਨੇ ਕਿ ਇਹ ਬੈਨ ਨਹੀਂ ਲੱਗਣਾ ਚਾਹੀਦਾ। ਕੀ ਕੁਝ ਕਹਿਣਾ ਹੈ ਇਹਨਾਂ ਪ੍ਰਦਰਸ਼ਨਕਾਰੀਆਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵੀਰ ਜੀ, ਕੀ ਨਾਂ ਤੁਹਾਡਾ ਤੇ ਅੱਜ ਤੁਹਾਡੀਆਂ ਪ੍ਰੋਟੈਸਟ ਕਰ ਰਹੇ ਆ, ਕਾਹਦੇ ਸੰਬੰਧ ਚ, ਕੀ ਕੀ ਮੰਗਾਂ ਤੁਹਾਡੀਆਂ?
ਸਾਡੇ ਕਲੱਬ ਦਾ ਨਾਮ ਹੈਗਾ ਜੀ- ਸਾਡੇ ਕਲੱਬ ਦਾ ਨਾਮ ਹੈਗਾ ਜੀ ਐਸ ਜੇ ਕਨਾਈਨ ਵੈਲਫੇਅਰ ਕਲੱਬ ਤੇ ਇਹ ਨੈਸ਼ਨਲ ਲੈਵਲ ਤੇ ਰਜਿਸਟਰ ਹੈ ਆਲਰੇਡੀ। ਤੇ ਮੰਗ ਪੱਤਰ ਸਾਡਾ ਇਹੀ ਹੈ ਕਿ ਜੀ ਜਿਹੜੀ ਆਹ ਅ, ਸਰਕਾਰ ਨੇ ਨਵਾਂ ਰੂਲ ਲਿਆਂਦਾ ਆ ਕਿ ਬਹੁਤ ਸਾਰੀਆਂ ਡੌਗਸ ਬਰੀਡ ਜਿਹੜੀਆਂ ਉਹ ਬੈਨ ਕਰ ਦਿੱਤੀਆਂ ਆ, ਜਦ ਕਿ ਡੌਗਸ ਬਰੀਡ ਬੈਨ ਕਰਨ ਨਾਲ ਕਿਸੇ ਚੀਜ਼ ਦਾ ਹੱਲ ਨਹੀਂ ਹੋ ਰਿਹਾ। ਠੀਕ ਹੈ ਜੀ, ਹੱਲ ਕਰਨਾ ਸੀ ਤਾਂ ਪਹਿਲਾਂ ਸਟਰੀਟ ਡੌਗਸ ਦਾ ਹੱਲ ਕਰਦੇ। ਸਟਰੀਟ ਡੌਗਸ ਦੇ ਅ, ਜੇ ਆਪਾਂ ਦੇਖਿਆ ਜਾਵੇ ਤਾਂ ਅੱਸੀ ਤੋਂ ਪਚਾਸੀ ਪਰਸੈਂਟ ਜਿਹੜੀਆਂ ਡੌਗ ਬਾਈਟਸ ਆ ਉਹ ਸਟਰੀਟ ਡੌਗ ਵੱਲੋਂ ਹੋ ਰਹੀਆਂ ਤੇ ਜਿਹੜੇ ਘਰੇਲੂ ਡੌਗਸ ਆ ਉਹਨਾਂ ਦੇ ਜਸਟ ਓਨਲੀ ਜੇ ਆਪਾਂ ਦੇਖਿਆ ਜਾਵੇ ਪੰਦਰਾਂ ਜਾਂ ਦਸ ਪਰਸੈਂਟ ਜਿਹੜੀਆਂ ਬਾਈਟਸ ਹੋ ਰਹੀਆਂ।
ਤੇ ਉਹ ਪੰਦਰਾਂ ਤੇ ਦਸ ਪਰਸੈਂਟ ਬਾਈਟਸ ਨੂੰ ਅ, ਅ, ਜਿਹੜੀ ਸਰਕਾਰ ਆ ਉਹ ਕਹਿ ਰਹੀ ਆ ਕਿ ਬਹੁਤ ਜ਼ਿਆਦਾ ਖਤਰਨਾਕ ਹੈ, ਤੇ ਆਲਰੇਡੀ ਜਿਹੜੀ ਅੱਸੀ ਤੋਂ ਪਚਾਸੀ ਪਰਸੈਂਟ ਸਟਰੀਟ ਡੌਗ ਕਰ ਰਹੇ ਆ, ਉਹਨਾਂ ਨੂੰ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹਨਾਂ ਬਾਰੇ ਸੋਚ ਰਹੇ ਆ। ਤੇ ਜੇਕਰ ਉਹਨਾਂ ਬਾਰੇ ਸੋਚਿਆ ਜਾ ਸਕਦਾ ਹੈ ਤਾਂ ਫਿਰ ਜਿਹੜੇ ਬਰੀਡਿੰਗ ਲਈ ਡੌਗ ਰੱਖੇ ਹੋਏ ਆ ਤਾਂ ਉਹਨਾਂ ਨੂੰ ਹੀ ਕਿਉਂ ਰੱਖ- ਅ, ਬੰਦ ਕੀਤਾ ਜਾਂਦਾ, ਜਾਂ ਜਿਹੜੀਆਂ ਬਰੀਡਸ ਆ ਉਹਨਾਂ ਨੂੰ ਕਿਉਂ ਬੰਦ ਕੀਤਾ ਜਾ ਰਿਹਾ? ਠੀਕ ਹੈ।
ਜੇ ਤੁਹਾਡੀ ਪ੍ਰੋਪਰ ਗੱਲ ਨਹੀਂ ਸੁਣੀ ਜਾਂਦੀ, ਕੀ ਅਗਲਾ ਸਟੈਪ ਹੈ?
ਅਗਲਾ ਸਟੈਪ ਅਸੀਂ ਆਲਰੇਡੀ ਮਤਲਬ ਸੋਚ ਚੁੱਕੇ ਹਾਂ। ਬਾਕੀ ਸਾਡੀਆਂ ਅ, ਜਿਹੜੀਆਂ ਬਾਕੀ ਅ, ਦਿੱਲੀ ਦੇ ਵਿੱਚ ਵੀ ਬੈਠੇ ਹੋਏ ਆ ਅ, ਅਸ਼ੋਕ ਪ੍ਰਤਾਪ ਜੀ ਜਿਹੜੇ, ਉਹਨਾਂ ਦੇ ਨਾਲ ਸਾਡੀ ਗੱਲ ਹੋ ਰਹੀ ਆ ਤੇ ਉਹਨਾਂ ਨਾਲ ਵੀ ਗੱਲ ਹੋਈ ਆ, ਤੇ ਅਸੀਂ ਕੋਰਟ ਵਿੱਚ ਵੀ ਜਾਵਾਂਗੇ। ਜਿੱਥੇ ਤੱਕ ਹੋਇਆ ਅਸੀਂ ਇਹਦਾ ਸਟੇ ਆਰਡਰ ਵੀ ਲਵਾਂਗੇ ਇਹਦਾ ਜੀ।